ਕੇਜਰੀਵਾਲ ਜੀ ਨੂੰ ਮਿਲਿਆ। ਸਾਧ ਸੰਗਤ ਜੀ, ਜੇ ਕੇਜਰੀਵਾਲ ਸਾਹਿਬ ਨੇ ਪੈਸੇ ਕਮਾਉਣੇ ਹੁੰਦੇ ਤਾਂ ਇਨਕਮ ਟੈਕਸ ਵਿਭਾਗ ਵਿੱਚ ਅਫਸਰ ਸਨ ਦੋਨੋਂ ਪਤੀ ਪਤਨੀ, ਤੇ ਝੁੱਗੀਆਂ ਝੌਂਪੜੀਆਂ ਵਿੱਚ ਉਹ ਰਾਜਨੀਤੀ ਆਉਣ ਤੋਂ ਪਹਿਲਾਂ ਸੇਵਾ ਕਰਦੇ ਰਹੇ ਨੇ। ਨੌਕਰੀ ਉਹਨਾਂ ਨੇ ਛੱਡ ਦਿੱਤੀ। ਅੰਦੋਲਨ ਅੰਨਾ ਹਜ਼ਾਰੇ ਮੂਵਮੈਂਟ ਵਿੱਚੋਂ ਆਪਣੀ ਪਾਰਟੀ ਨਿਕਲੀ ਹੈ। ਜਦੋਂ ਅੰਦੋਲਨ ਉਹਨਾਂ ਨੇ ਕੀਤਾ ਸੀ ਤਾਂ ਉਹਨਾਂ ਨੂੰ ਲੱਗਿਆ ਕਿ ਅੰਦੋਲਨ ਵਿੱਚੋਂ ਕੁਛ ਹਾਸਲ ਨਹੀਂ ਹੋਣਾ, ਜੇ ਸਮਾਜ ਲਈ ਕੁਝ ਕਰਨਾ ਹੈ ਤਾਂ ਰਾਜਨੀਤੀ ਵਿੱਚ ਆਉਣਾ ਪਏਗਾ। ਇਸ ਲਈ ਰਾਜਨੀਤੀ ਸੁਧਾਰਨ ਲਈ ਅਰਵਿੰਦ ਕੇਜਰੀਵਾਲ ਜੀ ਨੇ ਆਮ ਆਦਮੀ ਪਾਰਟੀ ਬਣਾਈ ਤੇ ਦਿੱਲੀ ਵਿੱਚ ਉਹਨਾਂ ਨੇ ਕੰਮ ਕੀਤੇ ਤੇ ਕੰਮਾਂ ਦੇ ਆਧਾਰ ਤੇ ਉਹਨਾਂ ਨੇ ਵੋਟ ਮੰਗੀ।
ਹਾਂਜੀ ਭੈਣ ਜੀ, ਅੱਜ ਜੋ ਇਹ ਚੋਣ ਮੀਟਿੰਗ ਕੀਤੀ ਜਾ ਰਹੀ ਆ, ਕਿਸ ਦੇ ਗ੍ਰਹਿ ਵਿਖੇ ਕੀਤੀ ਜਾ ਰਹੀ ਹੈ?
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਚੋਣ ਲੜ ਰਹੇ ਨੇ ਤੇ ਉਹਨਾਂ ਦੇ ਹੱਕ ਵਿੱਚ ਨਗਰ ਬੂਹ ਹਵੇਲੀਆਂ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਨਗਰ ਦੇ ਮੋਤਬਰਾਂ ਦੁਆਰਾ ਇਹ ਮੀਟਿੰਗ ਕਰਵਾਈ ਜਾ ਰਹੀ ਹੈ। ਬੜਾ ਭਰਵਾਂ ਹੁੰਗਾਰਾ ਮਿਲਿਆ ਇਹ ਨਗਰ ਤੋਂ ਤੇ ਸਾਨੂੰ ਪੂਰਾ ਯਕੀਨ ਆ ਕਿ ਨਗਰ ਬੂਹ ਹਵੇਲੀਆਂ ਤੋਂ ਸਾਰੇ ਭੈਣ ਭਰਾ ਭੁੱਲਰ ਸਾਹਿਬ ਨੂੰ ਪੂਰਨ ਬਹੁਮਤ ਦੇ ਨਾਲ ਵੋਟਾਂ ਪਾਉਣਗੇ, ਜਿਤਾਉਣਗੇ। ਤੇ ਇਹ ਜਿਹੜੀ ਸੀਟ ਆ ਖਡੂਰ ਸਾਹਿਬ ਹਲਕੇ ਦੀ ਸੀਟ, ਭੁੱਲਰ ਸਾਹਿਬ ਮਾਨ ਸਾਹਿਬ ਜੀ ਦੀ ਅਗਵਾਈ ਵਿੱਚ, ਆਪ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਵਿੱਚ ਪੂਰੀ ਸ਼ਾਨ ਨਾਲ ਤੇ ਭਾਰੀ ਬਹੁਮਤ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਪਾਉਣਗੇ। ਤੇ ਖਡੂਰ ਸਾਹਿਬ ਹਲਕੇ ਦੇ ਜਿੰਨੇ ਵੀ ਮਸਲੇ ਨੇ ਤੇ ਉਹਨਾਂ ਨੂੰ ਭੁੱਲਰ ਸਾਹਿਬ ਲੋਕ ਸਭਾ ਦੇ ਵਿੱਚ ਜਾ ਕੇ ਉਠਾਉਣਗੇ ਤੇ ਸਾਰੇ ਜਿੰਨੇ ਪਿੰਡਾਂ ਦੇ ਰੁਕੇ ਹੋਏ ਕੰਮ ਨੇ, ਉਹ ਸਾਰੇ ਭੁੱਲਰ ਸਾਹਿਬ ਆਪਣੇ ਆਉਣ ਵਾਲੇ ਸਰਕਾਰ ਦੇ ਸਮੇਂ ਵਿੱਚ ਉਹ ਕਰਨਗੇ।
ਕਿੱਦਾਂ ਸਹਿਯੋਗ ਮਿਲ ਰਿਹਾ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੇ?
ਖਡੂਰ ਸਾਹਿਬ ਹਲਕੇ ਤੋਂ ਭੁੱਲਰ ਸਾਹਿਬ ਨੂੰ ਬਹੁਤ ਮਨਾਂ ਮੂੰਹੀ ਪਿਆਰ ਮਿਲ ਰਿਹਾ ਹੈ। ਜਿੱਥੇ ਵੀ ਜਾਂਦੇ ਹਾਂ, ਭੁੱਲਰ ਸਾਹਿਬ ਜਾਂਦੇ ਨੇ ਤੇ ਉੱਥੇ ਲੋਕ ਹੱਥੀਂ ਛਾਵਾਂ ਕਰ ਰਹੇ ਨੇ। ਖਡੂਰ ਸਾਹਿਬ ਹਲਕਾ ਭੁੱਲਰ ਸਾਹਿਬ ਨੂੰ ਮਨਾਂ ਮੂੰਹੀ ਪਿਆਰ ਦੇਣ ਲਈ, ਭਾਰੀ ਬਹੁਮਤ ਨਾਲ ਜਿਤਾਉਣ ਲਈ ਪੱਬਾਂ ਭਾਰ ਹੈ। ਐਲਾਨ ਹੋਣਾ ਬਸ ਬਾਕੀ ਹੈ, ਜਿੱਤ ਆਪਣੀ ਪੱਕੀ ਆ। ਤੇ ਧੰਨਵਾਦ।
ਮੇਰਾ ਨਾਮ ਜੀ ਜਗਦੇਵ ਸਿੰਘ, ਪਿੰਡ ਬੂਹ ਹਵੇਲੀਆਂ ਤੋਂ ਜੀ।
ਅੱਜ ਮੀਟਿੰਗ ਕੀਤੀ ਸੀ ਤੁਹਾਡੇ ਗ੍ਰਹਿ ਵਿਖੇ, ਕਿਸ ਸੰਬੰਧ ਵਿੱਚ ਕੀਤੀ?
ਇਹ ਜੀ ਸਰਦਾਰ ਲਾਲਜੀਤ ਭੁੱਲਰ ਜੋ ਐਮਪੀ ਦੀ ਚੋਣ ਲੜ ਰਹੇ ਨੇ, ਉਹਨਾਂ ਨੂੰ ਵੱਡੀ ਲੀਡ ਨਾਲ ਇੱਥੋਂ ਜਿਤਾ ਕੇ ਤੇ ਸੈਂਟਰ ਵਿੱਚ ਭੇਜਣਾ ਵਾ, ਜੋ ਰੁਕੇ ਹੋਏ ਕੰਮ ਕਰਨ ਤੇ ਲੋਕਾਂ ਦੇ ਜਿਹੜੇ ਮਸਲੇ ਉਹ ਹੱਲ ਕਰ ਸਕਣ। ਅੱਜ ਬੀਬਾ ਜੀ ਸਾਡੇ ਗ੍ਰਹਿ ਵਿਖੇ ਪੁੱਜੇ ਨੇ। ਸਰਦਾਰ ਇਹ ਬੀਬਾ ਜੀ ਸਾਡੇ ਗ੍ਰਹਿ ਵਿਖੇ ਪੁੱਜੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪਿੰਡ ਵਾਸੀਆਂ ਦਾ ਵੀ ਧੰਨ ਕਰ ਧੰਨਵਾਦ ਕਰਦੇ ਹਾਂ ਜੋ ਵੱਡੀ ਸੰਗਤ ਨੇ ਹਾਜ਼ਰੀ ਭਰੀ। ਅਸੀਂ ਅੱਜ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਿੰਡ ਵਿੱਚੋਂ ਵੱਡੀ ਲੀਡ ਨਾਲ ਜਿਤਾਵਾਂਗੇ।
ਨਾ।
ਹਰਪਾਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਬੀਬਾ ਸੁਰਿੰਦਰਪਾਲ ਕੌਰ ਭੁੱਲਰ ਵੱਲੋਂ ਮੀਟਿੰਗ ਕੀਤੀ ਗਈ ਹੈ?
ਅੱਜ ਜਗਦੇਵ ਸਿੰਘ ਦੀ ਅਗਵਾਈ ਹੇਠ ਬੂਹ ਹਵੇਲੀਆਂ ਵਿੱਚ ਅੱਜ ਮੀਟਿੰਗ ਕੀਤੀ ਗਈ ਹੈ ਜੀ ਆਮ ਆਦਮੀ ਵਰਕਰਾਂ ਨੂੰ, ਤੇ ਮੈਨੂੰ ਮਤਲਬ ਕਿ ਯੂਥ ਵਿੰਗ ਦਾ ਪ੍ਰਧਾਨ ਬਣਾਇਆ ਗਿਆ ਜੀ। ਸੋ ਇਸ ਕਰਕੇ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਤੇ ਕੰਮ ਕੀਤੇ ਜਾ ਰਹੇ ਨੇ। ਸੋ ਅਸੀਂ ਅਪੀਲ ਕਰਦੇ ਹਾਂ ਕਿ ਭੁੱਲਰ ਸਾਹਿਬ ਨੂੰ ਚੰਗੀਆਂ ਵੋਟਾਂ ਪਾ ਕੇ ਚੰਗੀ ਲੀਡ ਤੇ ਜਿਤਾਇਆ ਜਾਏਗਾ ਜੀ।
ਜੀ ਤੁਹਾਡਾ?
ਮੇਰਾ ਨਾਮ ਜੀ ਸੁਖਮਨਪ੍ਰੀਤ ਸਿੰਘ ਹੈ ਜੀ, ਪਿੰਡ ਬੂਹ ਹਵੇਲੀਆਂ।
ਕੀ ਕਹਿਣਾ ਚਾਹੋਗੇ ਅੱਜ ਜੋ ਬੀਬਾ ਸੁਰਿੰਦਰਪਾਲ ਕੌਰ ਭੁੱਲਰ ਵੱਲੋਂ ਮੀਟਿੰਗ ਕੀਤੀ ਗਈ ਹੈ?
ਹਾਂਜੀ, ਅੱਜ ਸਾਡੇ ਪਿੰਡ ਬੂਹ ਹਵੇਲੀਆਂ ਵਿਖੇ ਸਰਦਾਰ ਜਗਦੇਵ ਸਿੰਘ ਜੰਗ ਘਰੇ ਇਹ ਮੀਟਿੰਗ ਹੋਈ ਹੈ ਜੀ। ਇਹ ਮੀਟਿੰਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਨਿਗਰਾਨੀ ਹੇਠ ਹੋਈ ਹੈ ਅਤੇ ਉਹਨਾਂ ਦੇ ਧਰਮ ਪਤਨੀ ਬੀਬਾ ਜੀ ਗ੍ਰਹਿ ਵਿਖੇ ਪੁੱਜੇ ਅਤੇ ਅਸੀਂ ਉਹਨਾਂ ਦਾ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਅਸੀਂ ਸਾਰੇ ਵਰਕਰਾਂ ਨੂੰ ਅਤੇ ਸਾਰੇ ਵਰਕਰਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਆਪਣੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ, ਜੋ ਕਿ ਐਮ ਪੀ ਦੀ ਚੋਣ ਲੜ ਰਹੇ ਨੇ, ਉਹਨਾਂ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਲੀਡ 'ਤੇ ਜਿਤਾ ਕੇ ਉਹਨਾਂ ਨੂੰ ਲੋਕ ਸਭਾ ਹਲਕੇ ਵਿੱਚ ਭੇਜੀਏ।
ਜੀ ਤੁਹਾਡਾ?
ਮੇਰਾ ਜੀ ਨਿਰਵੈਰ ਸਿੰਘ ਜੀ ਨਾਂ ਜੀ, ਪਿੰਡ ਜਿੰਦਾਬਾਦ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਮੀਟਿੰਗ ਕੀਤੀ ਗਈ ਹੈ ਬੀਬਾ ਭੁੱਲਰ ਵੱਲੋਂ?
ਮੈਂ ਕਹਿਣਾ ਚਾਹੁੰਦਾ ਵੀ ਬਹੁਤ ਵਧੀਆ ਕੰਮ ਕਰ ਰਹੀ ਆ ਆਮ ਆਮ ਆਦਮੀ ਪਾਰਟੀ। ਭੁੱਲਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਬੰਦੇ ਹੋਰ ਵੀ ਨਾਲ ਰਲਾ ਕੇ ਬਹੁਤ ਸੋਹਣਾ ਵਿਕਾਸ ਕਰ ਰਹੇ ਜੀ। ਅਸੀਂ ਵੱਡੀ ਲੀਡ ਨਾਲ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਵਾਂਗੇ ਜੀ। ਬਹੁਤ ਬਹੁਤ ਧੰਨਵਾਦ।
ਹਾਂ।
ਸੁਖਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਮੀਟਿੰਗ ਕੀਤੀ ਗਈ ਹੈ?
ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਇਸ ਕੋਟੇ ਦੇ ਪ੍ਰਧਾਨ ਹਾਂ, ਬਣਾਇਆ ਗਿਆ ਸਾਨੂੰ। ਭੁੱਲਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ ਇਲਾਕੇ ਦੇ, ਇਸੇ ਤਰ੍ਹਾਂ ਕਰਦੇ ਰਹਿਣ। ਅਸੀਂ ਉਹਨਾਂ ਦੇ ਬਹੁਤ ਵੱਡੀ ਲੀਡ ਨਾਲ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਵਾਂਗੇ। ਜਿੰਨਾ ਹੋ ਸਕੂ ਅਸੀਂ ਵੱਧ ਤੋਂ ਵੱਧ ਸਾਥ ਦੇਵਾਂਗੇ ਉਹਨਾਂ ਦਾ।